ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਂ ਚੋ ਕੇ ਦੁੱਧ ਮਿਣ ਕੇ ਦਿਖਾਵਾਂਗੇ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰਦੇ ਹਾਂ ਗੱਲਬਾਤ। ਸੋ ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ, ਤੋਰ ਕੇ ਆਪਾਂ ਤੁਹਾਨੂੰ ਚਵਾਈ ਕਰਨ ਤੋਂ ਪਹਿਲਾਂ ਦਿਖਾਉਂਦੇ ਪਏ ਆ ਵੈੜ। ਸੋ ਦੇਖੋ ਤੋਰਾ ਵਗੈਰਾ ਵੈੜ ਦਾ ਪੂਰਾ ਸਾਫ ਸੁਥਰਾ, ਕਿਸੇ ਪਾਸੇ ਹੱਥ ਤਰਾਣੀ ਜਮਾ। ਸੋ ਤੋਰਾ ਵਗੈਰਾ ਚੈੱਕ ਕਰੋ, ਚਵਾਈ ਕਰਨ ਤੋਂ ਪਹਿਲਾਂ ਦਾ ਤੋਰਾ, ਸ਼ਾਮ ਦਾ ਟਾਈਮ ਆ, ਹੁਣ ਆਪਾਂ ਚਵਾਈ ਇਹਦੀ ਬੈਠ ਦੀ ਕਰਨੀ ਆ। ਸੋ ਤੋਰਾ ਵਗੈਰਾ ਦੇਖ ਕੇ ਤੁਸੀਂ ਚੈੱਕ ਕਰ ਸਕਦੇ ਹੋ।
ਆਰਡਰ ਤੇ ਦੇਖੀ ਬੇਂਸ ਕਿਵੇਂ ਦੇਖੀ ਵੀਰੇ ਯਾਰ, ਦੋਨਾਂ ਸਾਈਡਾਂ ਤੇ ਥਾਂ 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 ਮੁੱਠੀ ਵਾਲਾ।
ਫੁੱਲ ਕੱਦ ਕੈਠਾ ਜੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਖਾਲੀ ਬਾਲਟੀ ਦਿਖਾ ਦਿਓ ਪਹਿਲਾਂ, ਕਰਦੇ ਚਵਾਈ ਸ਼ੁਰੂ।
ਹਾਂ ਬਿਲਕੁਲ ਲਓ ਜੀ।
ਤੇ ਬਾਈ ਨਾਮ ਐਡਰੈਸ ਦੱਸ ਦੀ ਆਪਣਾ।
ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 9774975644 ਵੀਰੇ।
97794 75644।
7644। ਹਾਂ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ ਆ ਗਿਆ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ, ਵਪਾਰ ਦਾ ਕੰਮ ਰੋਜ਼ ਦੋ ਚਾਰ ਆਉਂਦੇ ਦੋ ਬਾਈ ਵੀਰੇ।
ਤੇ ਆਪਣਾ ਵਪਾਰ ਦਾ ਕੰਮ ਆ ਹਨਾ? ਠੀਕ ਹੈ, ਹਰ ਵਕਤ ਪਸ਼ੂ ਹਾਜ਼ਰ ਹੁੰਦੇ ਆ, ਜ਼ਿਆਦਾ ਫੋਕਸ ਗਾਈਆਂ ਤੇ ਰਹਿੰਦਾ।
ਹਾਂ ਹਾਂ, ਗਾਈਆਂ ਦੀ ਹੁੰਦਾ, ਮੈਂ ਤਾਂ ਦੋ ਕਰੀ ਲੈਂਦਾ ਬਈ ਯਾਰ।
ਠੀਕ ਆ, ਅੱਜ ਦੋ ਮੱਝਾਂ ਵੀ ਹੈਗੇ ਤੇਰੇ ਕੋਲ।
ਮੱਝਾਂ ਵੀ ਹੈਗੀਆਂ ਨੇ ਆਪਣੇ ਕੋਲ ਚੰਗੀਆਂ।
ਠੀਕ ਹੈ, ਤੇ ਜਿਹੜੀ ਆਪਾਂ ਗਾਂ ਦੀ ਚਵਾਈ ਕਰੀ ਜਾਂਦੇ ਆ, ਕਿਹੜਾ ਸੂਆ ਤੇ ਕੈ ਦਿਨ ਹੋ ਗਏ ਸੂਈ?
ਹਾਂ ਜੀ, ਦੂਜਾ ਸੂਆ ਸਿੱਗੀ ਚ 500 ਕਿਲੋ ਹੋ ਗਈ ਵੀਰੇ।
5-6 ਦਿਨ ਸੂਈ ਨੂੰ, ਬੱਚਾ ਆ ਗਿਆ ਪਿੱਛੇ ਮੇਲ ਗਾਫ ਹਨਾ।
ਮੈਂ ਹਾਂ
ਤੇ ਸ਼ਾਮ ਦਾ ਟਾਈਮ ਆ, ਚਵਾਈ ਹੁਣ ਆਪਾਂ ਕਰੀ ਜਾਂਦੇ ਆ।
ਹਾਂ
ਅੰਦਾਜ਼ਾ ਹੈ ਦੁੱਧ ਕਿੱਥੇ ਗਿਆ ਥੱਲੇ?
17-18 ਕਿਲੋ ਦੁੱਧ ਹੋਣਾ,
ਕਹਿਣ ਦਾ ਭਾਵ ਮੇਰੇ ਨਾਲ 8 ਲੀਟਰ ਟਾਈਮ ਦਾ ਨਿਬੜੂਗਾ।
ਵੱਧ ਨਿਬੜੂਗਾ ਮੇਰੇ ਹਿਸਾਬ ਨਾਲ। ਆਪਾਂ ਹੁਣ ਲੋੜ ਲੈਂਦੇ ਆਪਾਂ
ਠੀਕ ਆ, ਪਰ ਕਹਿਣ ਦਾ ਜਿਹੜਾ ਲੈਣ ਆਊਗਾ ਉਹ 8 ਲੀਟਰ ਟਾਈਮ ਦਾ ਮਿਣ ਕੇ ਚੱਲੇ।
ਚਾਰ ਡੰਗ ਚਾਰ ਡੰਗ ਚਾਰ ਡੰਗ ਚੋਲ ਯਾਰੀ ਤਸੱਲੀ ਕਰ ਲਓ।
ਠੀਕ ਹੈ, ਵੀ ਕਿਸੇ ਪਾਸੋਂ ਹੱਥ ਤਰਾ ਹੈ ਨਹੀਂ।
ਨਾ ਨਾ ਦੇਖੀ ਅੱਡ ਤੇ ਬੇਂਸ ਦੇਖੀ
ਠੀਕ ਹੈ, ਸਾਫ ਸੁਥਰੀ ਹੈ ਜਮਾ। ਸੋ ਦੇਖੋ ਚੋਣ ਚਵਾ ਦੇਖੋ ਬੈਠਦਾ ਜਮਾ, ਤੇ ਥਣ ਜਮਾ ਮੱਝਾਂ ਨਾਲ ਦਾ ਇਹਦਾ ਹਨਾ।
ਬਾਹਲਾ ਵਧੀਆ। ਹਾਂ, ਕਲਮਾ ਖਾਣਾ ਵੀਰੇ ਯਾਰ, ਦੁੱਧ ਵਾਲਾ ਪੀਸ ਆ ਅਸਲ।
ਠੀਕ ਹੈ, ਮਗਰ ਆ ਗਿਆ ਤੇ ਬੱਚਾ ਹਨਾ, ਜਰਸੀ ਕੈਟਾਗਰੀ ਆ, ਜੇਰ ਜੂਰ ਜਮਾ ਡਨ।
ਹਾਂ, ਮੰਗਲ ਬੱਸਾ ਆ ਗਿਆ ਬਿਲਕੁਲ। ਉਹ ਆਪਣੇ ਕੋਲ ਵੀਡੀਓ ਵੀ ਪਈ ਆ ਬਾਈ।
ਠੀਕ ਹੈ, 4 ਦਿਨ ਹੋ ਗਏ ਸੂਈ ਨੂੰ ਹਨਾ।
ਹਾਂ, ਚਲੋ 4 ਦਿਨ ਹੋ ਗਏ, ਪੰਜਵਾਂ ਅੱਜ।
ਠੀਕ ਹੈ, ਤੇ ਕਿਹੜਾ ਬੋਲੇ ਤੋਂ ਜਮਾ ਸਾਫ ਆ ਹਨਾ।
ਸਾਫ ਹੈ ਦੁੱਧ ਦਾ 22-23 ਕਿਲੋ ਕੱਢੂ, 20 ਕਿਲੋ ਮੰਨ ਕੇ ਲੈ ਲੈ ਬਈ ਯਾਰ।
ਜਾਇਜ਼ ਗੱਲ ਆ, ਜਿਹੜਾ ਲੈਣ ਵਾਲਾ 20 ਮੰਨ ਕੇ ਲੈ ਲੇ, ਚੰਗੀ ਕੇਅਰ ਕਰ ਲੂਗਾ ਤਾਂ 22 ਕਿਲੋ ਦੁੱਧ ਇਹ ਥੱਲੋਂ ਚੋਲੂਗਾ।
ਹਾਂ ਚੋਊਗਾ ਵੀਰੇ, ਗਾਣੀ ਚੰਗੀ ਯਾਰ। ਹੁਣ ਇਹ ਆਉਣ ਵਾਲਾ ਟਾਈਮ ਤੇਰਾ ਬਾਈ ਦਾ ਕਹਿੰਦੇ ਸੀ, ਉਹ ਇਹਦਾ ਟਾਈਮ ਆ ਨਾ।
ਠੀਕ ਹੈ, ਵੀ ਸਾਫ ਸੁਥਰੀ ਹੈ ਜਮਾ ਹਨਾ।
ਹਾਂ,
ਥਣ ਜਮਾ ਮੁੱਠੀ ਵਾਲਾ ਥਣਾ ਜਮਾ, ਕਿਆ ਪਤਾ ਹਨਾ।
ਮੁੱਠੀ ਵਾਲਾ ਖਾਣਾ। ਆਪਾਂ ਅਗਲੇ ਨਿਆਣਾ ਪਾਇਆ ਨਹੀਂ ਭਰਾ ਮੇਰਾ ਤੇ, ਕਿਉਂ ਵੀਡੀਓ ਦੇ ਵਿੱਚ ਪਾਉਣਾ ਜ਼ਰੂਰੀ ਹੁੰਦਾ ਗਾ ਵੀ ਨਿਆਣਾ ਲੈਂਦੇ ਕਿ ਨਾ ਲੈਂਦੇ ਨਾ।
ਠੀਕ ਹੈ, ਪਰ ਬਿਨਾਂ ਨਿਆਣੇ ਤੋਂ ਮਿਲਦੀ ਆ।
ਆਪਾਂ ਕੁਛ ਨਹੀਂ ਕਹਿੰਦੀ, ਆਹ ਨਿਆਣਾ ਵੀ ਪਾਲਾ ਹੂੰ ਤਾਂ ਆਪਾਂ ਨਿਆਣਾ ਪਾਇਆ ਨਹੀਂ ਕਿਤੇ।
ਠੀਕ ਹੈ,
ਬਸ ਪੁੱਤ
ਚੋਣ ਦੇਖੋ ਜਮਾ, ਕਿਆ ਪਤਾ, ਗਾੜੀ ਗਾੜੀ ਚ ਬਾਲਟੀ ਕੱਢਤੀ ਇੱਕ ਨੇ ਹਨਾ।
ਕਾਂ ਦੁੱਧ ਤਾਂ 20 ਕਿਲੋ ਦੇ ਲਵੇ ਲਾਉਣੀ, ਉਹ ਆਪਾਂ 16 17 ਗਿਆ ਹੈਗਾ
ਕਿਉਂਕਿ ਆਪਾਂ ਕਹੇ ਮੁੜ ਕੇ ਬੰਦਾ ਆ ਗਿਆ ਮਿਲਣ ਲੱਗ ਜਾਂਦਾ, ਉਸ ਹੱਥ ਤੋਂ ਉੱਪਰਾ ਕਰ ਜੇ ਹਨਾ,
ਜੇ। ਹਾਂ ਨਾ ਜੇ ਬਈ ਯਾਰ, ਜੇ ਹੁਣ 16 ਆਪਾਂ 18 ਕਿਹਾ ਗਿਆ, ਜੇ 20 ਕੱਢੇ ਨਾ ਫੇਰ ਹਵਾ ਲਾਉਂਦੇ, ਜੇ 20 ਕਹੇ ਨਾ ਆਪਾਂ, ਜੇ 17 ਨਿਕਲੇ ਫਿਰ ਜਬ ਸਵਾਦ ਨਹੀਂ ਹੁੰਦਾ।
ਉਹ ਕਹਿੰਦਾ ਝੂਠਾ ਗੱਪ ਮਰੀ ਜਾਂਦਾ।
ਹਾਂ
ਥਣ ਦੇਖੋ ਜਮਾ ਨਿੰਬੂ ਨੂੰ ਝਾੜਦੀ ਤੁਰੀ ਜਾਂਦੀ ਹੈ ਨਾ।
ਬਾਹਲਾ ਵਧੀਆ ਲੇਵਾ ਕਰਦੇ ਆ।
ਤੇ ਇਹਦਾ ਮੁੱਲ ਵਾਲੀ ਕੀ ਰੱਖਿਆ?
ਪਰ 65,000 ਦੀ ਦੇ ਦਾਂਗੇ ਵੀਰੇ ਯਾਰ।
ਮਾਨਤਾਨ
ਪਰ ਮਾਨਤਾ ਨਾ ਕਰਾਂਗੇ, ਚਾਰ ਪਿੰਡ ਦੇਖ ਕੇ ਵੀ ਇਦੂ ਮੰਦੀ ਨਹੀਂ ਮਿਲਦੀ ਬਈ ਯਾਰ।
ਤੇ 65,000 ਦੇ ਦੁੱਧ ਮਿਣ ਕੇ ਦੇਵਾਂਗੇ ਜਮਾ,
ਦੋ ਦੋ ਡੰਗ ਚੋਲੇ, ਚਾਰ ਡੰਗ ਚੋਲੇ। ਜਦੋਂ ਆਪਣੇ ਬਾਈ ਗੇਟੋਂ ਬਾਹਰ ਹੋ ਗਈ ਫੇਰ ਗਾਰੰਟੀ ਕੋਈ ਨਹੀਂ ਹੋਣਾ।
ਇਸੇ ਤਸੱਲੀ ਕਰ ਲਿਓ ਨਾ,
ਬਈ ਚਾਰ ਬੰਦੇ ਨਾਲ ਲਿਆ ਅਗਰ ਚੋਣ ਵੇਲੇ।
ਜਾਇਜ਼ ਗੱਲ ਆ। ਸੋ ਵੀਰੋ ਜਦੋਂ ਪਸ਼ੂ ਲੈਣ ਜਾਂਦੇ ਆ, ਕੋਈ ਚਾਚਾ ਮਾਮਾ ਤਾਇਆ, ਬਾਅਦ ਚ ਆਪਾਂ ਕਹਿ ਦਿੰਦੇ ਆ ਵੀ ਸਾਡਾ ਫਲਾਨਾ ਬੰਦਾ ਕਾਰੀਗਰ ਸੀ, ਉਹਨੇ ਆ ਕੇ ਕਹਿਦਾ ਵੀ ਇਹ ਤਾਂ 50 ਦੀ ਸੀ, ਇਹ ਤਾਂ 20 ਦੀ ਸੀ। ਸੋ ਉਹਨੂੰ ਪਹਿਲਾਂ ਹੀ ਲੈ ਆਇਆ ਕਰੋ ਨਾਲ, ਬਾਅਦ ਚ ਲਾਂਭੇ ਦੇਣ ਨਾਲੋਂ ਵੀ ਫਲਾਨਾ ਕਹਿੰਦਾ ਤੁਸੀਂ ਗਾਂ 70 ਦੀ ਲੈ, ਇਹ ਤਾਂ 40,000 ਦੀ ਸੀਗੀ, ਅਸੀਂ ਵੀਡੀਓ ਤੇ ਆਏ ਹੋ ਗਿਆ ਸਾਡੇ ਨਾਲ ਉਹ ਹੋ ਗਿਆ।
ਹਾਂ ਸਾਡਾ ਠੱਗੀ,
ਉਹ ਜਿਹੜਾ ਕਹਿੰਦਾ ਉਹਨੂੰ ਪਹਿਲਾਂ ਹੀ ਨਾਲ ਲੈ ਆਇਆ ਕਰੋ।
ਹਾਂ ਵੀ ਸਾਡੇ ਕੀ ਮੇਰੀ ਮਾਸੀ ਦਾ ਮੁੰਡਾ ਤਾਂ ਮੁੰਡਾ ਮਾਸੜ ਮਾਸੜ ਕਰਦਾ ਬੇ ਫਾਇਦਾ ਨਹੀਂਗਾ।
ਹਾਂ, ਉਹਨੂੰ ਪਹਿਲਾਂ ਹੀ ਨਾਲ ਲੈ ਆਇਆ ਕਰੋ। ਸੋ ਭਈਆ ਦੇ ਰੁਪਈਆ ਇਹੀ ਚੀਜ਼ ਹੈ ਜਿਹਦੀ ਜੇਬ ਦੇ ਵਿੱਚ ਆ ਉਹਦਾ ਹੀ ਆ। ਇਹ ਗੱਲ ਥੋੜੀ ਕੌੜੀ ਦਾ ਲੱਗੂ ਵਿੱਚ ਵੀਰਾਂ ਨੂੰ ਕਹਿਣਗੇ
ਹਾਂ ਨਹੀਂ ਉਹ ਬੜੀ ਬੋਲੇ ਨਹੀਂ ਕਰਦੇ ਯਾਰ।
ਨਹੀਂ। ਗੱਲ ਆਪਾਂ ਕਹਿ ਦਈਏ ਵੀ ਭਈਆ ਵੀ ਅੱਜ ਦੇ ਟਾਈਮ 'ਚ ਉਹੀ ਰੱਖਦਾ ਜਿਹੜਾ ਮੰਨ ਕੇ ਚੱਲ ਵੀ ਗੌਰ ਕਰ ਲੈਂਦਾ ਭਈਏ ਦੀ, ਤੇ ਉਹਨੂੰ ਪਿਆਰ ਨਾਲ ਰੱਖ ਲੈਂਦੇ ਆ। ਉਹੀ ਸਿਸਟਮ ਇਹਦਾ ਰੁਪਈਆਂ ਦਾ, ਪੈਸਾ ਉਹ ਆ ਜਿਹੜਾ ਆਪਣੀ ਜੇਬ ਦੇ ਵਿੱਚ ਆ। ਲੈ ਬਾਲਟੀ ਹੋਰ ਚੱਕ ਲੈ ਖਾਲੀ,
ਲੈ ਫਾਈ ਮੜੇ ਫੜਾ। ਹਾਂ ਦਿਖਾ ਦੇ ਇੱਕ ਤਾਂ ਐ
ਡੱਕ ਦੀ ਇੱਕ ਬਾਲਟੀ ਦੇ ਪੁੱਤਾਂ ਦੀ ਨਾਲੇ ਝੱਗ ਬਈ ਉਹਦੀ। ਸੋ ਇੱਕ ਬਾਲਟੀ ਤੋਂ ਦੀ ਕੱਢਤੀ ਤੇ ਬਾਕੀ ਚੋਣ ਦੇ ਵਿੱਚ ਕੋਈ ਭੂਲ ਸਰਨਾ ਨਹੀਂ, ਕੋਈ ਹੋਰ ਨਹੀਂ, ਕੋਈ ਟੁੱਟਦੀ ਮੁੱਕਦੀ ਨਹੀਂ। ਇਹ ਮੋਟਾ ਮੋਟਾ ਚੋਣਾ ਜਿਵੇਂ ਕੱਢਦੇ ਵਰਗਾ ਚੋਣਾ ਜਿਵੇਂ ਮੱਝਾਂ ਨਾਲ ਦਾ ਲੱਗਿਆ ਹਨਾ।
ਬਾਹਰ ਯਾਰ ਕਰਕੇ ਨਾ ਬਈ ਯਾਰ। ਇਹ ਕਹਿੰਦੇ ਹੋਰ ਵੀ ਖਾ ਕੇ ਮੁੜ ਕੇ ਹਿਲਦੀ ਨਹੀਂ ਵੀਰੇ ਬਾਈ ਭੋਰਾ ਵੀ। ਬਸ ਪੁੱਤੋ
ਤੇ ਫਿਰ ਨਾਰਾਂ ਨੂਰਾਂ ਨਾਲ ਵੀ ਵਹਿੜ ਕਾਹਦੀ ਥੱਲੇ ਗੁੰਦੀ ਪਈ ਆ ਜਮਾ ਹਨਾ,
ਲੇਵਾ ਜਮਾ ਜਮਾ ਤੱਕ ਨਾਲ ਹੀ ਆਏ ਜਮਾ ਨਾਲ ਜੋੜ ਜੋੜ ਜਮਾ ਮਾੜਾ ਜਿਹਾ ਰਹੂਗਾ, ਝਾੜ ਜਾਂਦੀ।
ਨਿੰਬੂ ਝਾੜ ਦਿੰਦੀ ਆ ਤੇ ਸਵੇਰ ਫਿਰ ਡੰਗ ਤੇ ਪੂਰਾ ਫਸਦੀ ਆ ਨਾ।
ਹਾਂ ਮੈਂ ਫਾਨੇ ਵਾਂਗੂ ਇੱਕ ਨਾ ਝੱਲਦੀ, ਜੇ ਇੱਕ ਛੱਡਣਾ ਹੋਵੇ ਇੱਕ ਝੱਲਦੀ ਨਹੀਂ ਬੈਠ।
ਛੱਡ ਦੀ ਬੱਚੇ ਨੂੰ ਮਾੜਾ ਅੱਗੇ ਲੋ ਦਾ ਦਿਖਾ ਦੇ ਕੋਈ ਆਏ ਨਾ ਕਹੀਂ ਬਾਬਾ ਵਿੱਚੋਂ ਵੀ ਉਹਨਾਂ ਕੋਲੇ ਬਾਈ, ਮਾੜਾ ਮਾੜਾ ਜ਼ੂਮ ਕਰ ਮਾੜਾ ਕੋਲੇ ਬਾਈ ਯਾਰ।
ਛੱਡ ਦੇ ਮਾੜਾ ਜਿਹਾ। ਬਸ ਕੋਈ ਗੱਲ ਨਹੀਂ,
ਦੇਖ ਲਾ, ਦਿਖਾ ਦੇ, ਇੱਕ ਮਿੰਟ ਦੇਖ ਲਾ। ਹਾਂ, ਇੱਕ ਮੂਲੀ ਥੋੜਾ ਖਾਣਾ ਹੁੰਦਾ, ਦੇਖ ਲਾ।
ਬਸ ਹੈਗਾ ਬੱਚੇ ਜੋਗਾ ਹਨਾ।
ਹਾਂ, ਕਿਲੋ ਦੁੱਧ
ਲਿਆ ਜਾ, ਇਹਦੇ ਕੋਲ ਮਾਰ ਲੀਟਰ ਇਹਦੇ, ਉਹਰੇ ਚੱਕ ਲੈ ਇਹਨੂੰ।
ਇਹਨੂੰ ਬੱਚਾ ਛੱਡ ਦੀ, ਇੱਧਰ ਬੱਚਾ ਵੀ ਛੱਡ ਦਈਏ ਤੇ
ਲੈ ਵੀਡੀਓ ਰੋਕਣੀ ਆਪਾਂ ਹੁਣ।
ਰੋਕ ਲੈ ਕਾਹਨੂੰ ਆਪਾਂ, ਬੱਚਾ ਜਾਂ ਚੁੰਗਲੂ ਯਾਰ।
ਮੈਂ ਬਾਲਟੀ ਉਰੇ ਚੱਕ ਲੈ,
ਹਾਂ, ਦਿਖਾ ਦੇ ਕੋਲੇ, ਆਪਾਂ ਨੇੜੇ ਰੱਖ ਇੱਧਰ। ਹਾਂ, ਗਾਹਾਂ ਉੱਧਰ ਲੈ ਚੱਲ ਬਾਈ ਬਣ ਕੇ।
ਚੱਕ ਲੈ ਢੋਲੀ, ਚੱਕ ਲੈ।
ਹਾਂ, ਦੇਖ ਪਰ ਕੋਲੇ ਕਰ ਲਾ ਮਾੜਾ ਜਿਹਾ।
ਮੈਂ ਬਾਲਟੀ ਨਾਲ ਲਾ ਲਾ ਢੋਲੀ।
ਦੇਖੀ ਫਿਰ
ਕੁੰਡਾ ਪਰੇ ਕਰਦੇ ਕੁੰਡਾ। 1
ਇੱਕ
2 3 4 5 6 7 8 9 10।
ਬਸ 11 ਕਿਲੋ ਦੁੱਧ ਮੰਨ ਲਓ ਤੁਸੀਂ, 20 ਮੰਨ ਕੇ ਲਓ ਦੁੱਧ ਤਾਂ 11 ਤੋਂ ਬਾਹਰ ਹੀ ਆ ਹੁਣ ਵੀ, 22 21 22 ਕਿਲੋ ਦੁੱਧ ਮੰਨ।
ਇੱਕ ਲੀਟਰ ਵਾਲਾ ਝੱਗ ਦੀ ਲਾ ਲਾ
ਹਾਂ, ਚਾ ਤੂੰ 11 ਕਿਲੋ ਮੰਨ ਲਓ ਬਸ ਯਾਰ ਬਾਈ ਯਾਰ।
ਫਿਰ 11 ਲੀਟਰ ਹਨਾ।
ਹਾਂ, ਐਵੇਂ ਤੁਹਾਨੂੰ ਮੈਂ ਝੂਠ ਪਾਉਣਾ, ਦੁੱਧ ਵੀ ਇਹ 15 ਕਿਲੋ ਦਾ ਕੇਨ ਵੀ ਲਵੇ ਲਾਤਾ।
ਬਸ 10 ਦਾ ਲੀਟਰ ਖਣ ਵਧਾਈ ਦਿੰਦੀ ਹੁੰਦੀ ਹੈ।
ਹਾਂ, ਆ
ਤੇ 65 ਦੇ ਵਿੱਚੋਂ ਮਾਨਤਾਨ ਕਰ ਦਾਂਗੇ ਹਨਾ।
ਬਾਅਦ ਦੇ ਕੇ ਤੋਰਾਂਗੇ ਬੰਦੇ ਨੂੰ ਬਾਈ ਯਾਰ।
ਠੀਕ ਆ, ਵੀਡੀਓ ਦੇਖਣ ਲਈ ਧੰਨਵਾਦ।